ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਪ੍ਰਕਾਸ਼ ਚੂਨਾ ਮੰਡੀ ਲਾਹੌਰ ਵਿਖੇ ਪਿਤਾ ਹਰਦਾਸ, ਮਾਤਾ ਦਇਆ ਕੌਰ ਦੇ ਕੁੱਖੋਂ 1534 ਦੇ ਈਸਵੀ ਦੇ ਵਿੱਚ ਹੋਇਆ, ਜਿਨ੍ਹਾਂ ਦਾ ਨਾਮ ਭਾਈ ਜੇਠਾ ਜੀ ਰੱਖਿਆ ਗਿਆ। ਭਾਈ ਜੇਠਾ ਜੀ ਅਜੇ 7 ਕੁ ਸਾਲ ਦੇ ਸਨ ਕਿ ਇਹਨਾਂ ਦੇ ਮਾਤਾ ਪਿਤਾ ਰੱਬ ਨੂੰ ਪਿਆਰੇ ਹੋ ਗਏ। ਇਹਨਾਂ ਦੀ ਨਾਨੀ ਪਿੰਡ ਬਾਸਰਕੇ ਵਿਖੇ ਰਹਿੰਦੀ ਸੀ, ਆਪਣੇ ਕੋਲ ਲੈ ਆਈ। ਇੱਥੋਂ ਸੰਗਤ ਜਿਹੜੀ ਸੀ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਦੇ ਦਰਸ਼ਨ ਕਰਨ ਵਾਸਤੇ ਗੋਇੰਦਵਾਲ ਵਿਖੇ ਜਾਂਦੀ। ਭਾਈ ਜੇਠਾ ਜੀ ਵੀ ਉਹਨਾਂ ਦੇ ਨਾਲ ਜਾਂਦੇ ਸਨ, ਸੇਵਾ ਕਰਦੇ ਸਨ। ਜਦੋਂ ਇਹਨਾਂ ਦੀ ਨਾਨੀ ਜਿਹੜੀ ਸੀ ਚੜ੍ਹਾਈ ਕਰ ਗਈ ਤਾਂ ਭਾਈ ਜੇਠਾ ਜੀ ਜਿਹੜੇ ਸੀ ਫਿਰ ਸ਼੍ਰੀ ਗੁਰੂ ਅਮਰਦਾਸ ਦੇ ਦਰ ਘਰ ਵਿਖੇ ਰਹਿ ਕੇ ਜਿਹੜੀ ਸੇਵਾ ਕਰਨ ਲੱਗੇ। ਸੇਵਾ ਬੜੀ ਮਨ ਲਾ ਕੇ ਕਰਦੇ, ਸ਼ਰਧਾ ਦੇ ਨਾਲ ਕਰਦੇ, ਭਾਵਨਾ ਦੇ ਨਾਲ ਕਰਦੇ। ਸਤਿਗੁਰੂ ਦੇ ਇਸ਼ਨਾਨ ਕਰਨ ਵਾਸਤੇ ਜਲ ਲੈ ਕੇ ਆਉਂਦੇ, ਲੰਗਰ ਵਿੱਚ ਸੇਵਾ ਕਰਦੇ। ਫਿਰ ਸਤਿਗੁਰੂ ਜੀ ਨੂੰ ਪੱਖਾ ਝੱਲਣ ਦੀ ਸੇਵਾ ਜਿਹੜੀ ਸੀ ਉਹ ਕਰਦੇ ਸਨ। ਹਮੇਸ਼ਾ ਜਿਹੜੀ ਸੇਵਾ ਤਤਪਰ ਰਹਿੰਦੇ ਸਨ। ਇਹ ਨਹੀਂ ਦੇਖਦੇ ਸਨ ਕਿ ਆਹ ਸੇਵਾ ਮੈਂ ਨਹੀਂ ਕਰਨੀ। ਸਿਰ 'ਤੇ ਟੋਕਰੀ ਰੱਖ ਲੈਣੀ, ਚਿੱਕੜ ਭਾਵੇਂ ਆਪਣੇ ਕੱਪੜਿਆਂ 'ਤੇ ਪੈਂਦਾ ਸੀ, ਪਰ ਸਤਿਗੁਰੂ ਦੀ ਸੇਵਾ 'ਚ ਲੱਗੇ ਰਹਿੰਦੇ ਸਨ, ਮਨ ਲਾ ਕੇ ਸੇਵਾ ਕਰਦੇ ਸਨ। ਤੇ ਉਹਨਾਂ ਨੇ ਐਸੀ ਸੇਵਾ ਕੀਤੀ, ਅਥਾਹ ਸੇਵਾ ਕੀਤੀ। ਗੁਰੂ ਪਿਆਰਿਓ, ਜੋ ਸੇਵਾ ਸ਼ਰਧਾ ਦੇ ਨਾਲ ਕਰਦਾ ਹੈ, ਭਾਵਨਾ ਦੇ ਨਾਲ ਕਰਦਾ, ਤੇ ਉਹਨੂੰ ਭਾਗ ਵੀ ਲੱਗਦੇ ਨੇ। ਗੁਰ ਸੇਵਾ ਤੇ ਕਿੰਗ ਨਾ ਲੱਭਿਅਤ, ਗੁਰੂ ਦੀ ਕੀਤੀ ਹੋਈ ਸੇਵਾ ਦੇ ਵਿੱਚੋਂ ਕਹਿੰਦੇ ਕੀ ਨਹੀਂ ਪ੍ਰਾਪਤ ਹੁੰਦਾ ਹੈ। ਤੇ ਆਖਰ ਉਹ ਸਮਾਂ ਆ ਗਿਆ ਜਦੋਂ ਜਿਹੜੀ ਸੇਵਾ ਨੂੰ ਭਾਗ ਲੱਗ ਚੁੱਕੇ ਸਨ ਤੇ ਸ੍ਰੀ ਗੁਰੂ ਅਮਰਦਾਸ ਜੀ ਨੇ ਜਿਹੜੀ ਉਹਨਾਂ ਨੂੰ ਗੁਰਿਆਈ ਦਾ ਛਤਰ ਜਿਹੜਾ ਸੀ ਉਹਨਾਂ ਦੇ ਸਿਰ 'ਤੇ ਜਿਹੜਾ ਝੂਲਣਾ ਸੀ, ਉਹਨਾਂ ਨੂੰ ਬਖਸ਼ਿਸ਼ ਕਰਨਾ ਸੀ। ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਫਿਰ ਪਰਖ ਲੈਣੀ ਚਾਹੀ। ਆਪਣੇ ਦੋਨਾਂ ਪੁੱਤਰਾਂ ਨੂੰ, ਦੋਨਾਂ ਦਮਾਦਾਂ ਨੂੰ ਕਿਹਾ ਕਿ ਭਾਈ ਥੜੇ ਤਿਆਰ ਕਰੋ। ਜਦੋਂ ਉਹਨਾਂ ਨੇ ਥੜੇ ਤਿਆਰ ਕੀਤੇ ਤੇ ਸ਼ਾਮ ਨੂੰ ਜਾ ਕੇ ਕਹਿ ਦਿੰਦੇ, ਨਹੀਂ ਸਹੀ ਨਹੀਂ ਬਣੇ, ਢਾਹ ਦਿਓ। ਆਖਰ ਜਿਹੜੇ ਦੋਨੇ ਸੁਪੁੱਤਰ ਸੀ ਉਹਨਾਂ ਨੇ ਵੀ ਕਹਿ ਦਿੱਤਾ, ਸਤਿਗੁਰੂ ਜੀ ਤੁਹਾਡੀ ਉਮਰ ਵੱਡੀ ਹੋ ਗਈ ਹੈ, ਤੁਹਾਨੂੰ ਪਤਾ ਨਹੀਂ ਲੱਗਦਾ ਹੈ। ਭਾਈ ਰਾਮਾ ਜੀ ਜਿਹੜੇ ਉਹਨਾਂ ਦੇ ਦਮਾਦ ਸਨ, ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ, ਸਤਿਗੁਰੂ ਜੀ ਅਸੀਂ ਤਾਂ ਸਹੀ ਬਣਾਉਣੇ ਆ, ਪਰ ਤੁਹਾਨੂੰ ਪਤਾ ਨਹੀਂ ਲੱਗਦਾ ਕਿਉਂਕਿ ਉਮਰ ਵੱਡੀ ਹੋ ਚੁੱਕੀ ਹੈ। ਪਰ ਭਾਈ ਜੇਠਾ ਜੀ ਜਿਹੜੇ ਸਨ, ਜਿਨ੍ਹਾਂ ਦੇ ਅੰਦਰ ਮਨ ਵਿੱਚ ਭਾਵਨਾ ਸੀ, ਸ਼ਰਧਾ ਸੀ, ਉਹਨਾਂ ਨੇ ਸਤਿਗੁਰੂ ਜੀ ਦੇ ਅੱਗੇ ਗਲ 'ਚ ਪੱਲਾ ਪਾ ਕੇ ਹੱਥ ਜੋੜ ਕੇ ਕਿਹਾ, ਸਤਿਗੁਰੂ ਜੀ ਅਸੀਂ ਜਿਹੜੇ ਭੁੱਲਣਹਾਰ ਹਾਂ, ਅਸੀਂ ਹਮੇਸ਼ਾ ਜਿਹੜੇ ਹਾਂ ਭੁੱਲਣਹਾਰ ਹਾਂ, ਤੁਸੀਂ ਬਖਸ਼ਿੰਦ ਹੋ, ਅਸੀਂ ਥੜਾ ਬਣਾਉਂਦੇ ਹਾਂ, ਤੁਹਾਡੀ ਇੱਛਾ ਅਨੁਸਾਰ ਸਤਿਗੁਰੂ ਜੀ ਨਹੀਂ ਬਣ ਰਿਹਾ ਹੈ, ਕਿਰਪਾ ਕਰੋ ਸਾਡੇ 'ਤੇ ਰਹਿਮਤ ਭਰਿਆ ਹੱਥ ਰੱਖੋ, ਤੁਹਾਡੀ ਇੱਛਾ ਦੇ ਅਨੁਸਾਰ ਜਿਹੜਾ ਉਹ ਥੜਾ ਤਿਆਰ ਹੋ ਸਕੇ।
ਸਤਿਗੁਰੂ ਜੀ ਇੱਕ ਵਾਰ ਵੀ ਨਹੀਂ, ਭਾਈ ਜੇਠਾ ਜੀ ਨੇ ਸਤਿਗੁਰੂ ਜੀ ਨੂੰ ਕਿਹਾ ਕਿ ਇਹ ਥੜਾ ਜਿਹੜਾ ਸਹੀ ਬਣਾਉਣੇ ਆ। ਨਹੀਂ, ਕਹਿੰਦਾ ਸਤਿਗੁਰੂ ਜੀ ਅਸੀਂ ਗਲਤੀ ਕਰਨਹਾਰ ਹਾਂ, ਸਾਡੇ ਤੋਂ ਗਲਤੀ ਹੋ ਜਾਂਦੀ ਹੈ। ਗੁਰੂ ਪਿਆਰਿਓ, ਆਖਰ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ 1574 ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦੇ ਨਾਉਂ ਦੇ ਨਾਲ ਜਿਹੜੀ ਸੀ ਗੁਰਿਆਈ ਬਖਸ਼ਿਸ਼ ਦਿੱਤੀ, ਗੁਰਗੱਦੀ 'ਤੇ ਬਿਰਾਜਮਾਨ ਕੀਤਾ। ਗੁਰੂ ਪਿਆਰਿਓ, ਅੱਜ ਸ਼੍ਰੀ amritsar ਵਿਖੇ ਧੰਨ ਧੰਨ ਸ਼੍ਰੀ ਰਾਮਦਾਸ ਦੇ ਦਰ 'ਤੇ ਪਤਾ ਨਹੀਂ ਲੱਖਾਂ ਹੀ ਸੰਗਤਾਂ ਜਿਹੜੀਆਂ ਨੇ ਦਰਸ਼ਨ ਦਿਦਾਰੇ ਕਰਨ ਆਉਂਦੀਆਂ ਨੇ। ਲੰਗਰਾਂ ਵਿੱਚ ਜਿਹੜੀ ਸੰਗਤਾਂ ਨੇ ਪ੍ਰਸ਼ਾਦਾ ਪਾਣੀ ਛਕਦੀਆਂ ਨੇ, ਦੁਖੀਆਂ ਦੇ ਦੁੱਖ ਦੂਰ ਹੁੰਦੇ ਹਨ। ਐਸੇ ਮਹਾਨ ਸਤਿਗੁਰੂ ਸ਼੍ਰੀ ਗੁਰੂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਗੁਰਿਆਈ ਦਿਵਸ ਹੈ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ, ਜਿਨ੍ਹਾਂ ਦਾ ਜੋਤੀ ਜੋਤ ਸਮਾਉਣ 18 ਤਰੀਕ ਨੂੰ ਜਿਹੜਾ ਉਹ ਆ ਰਿਹਾ ਹੈ, ਤੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਅਤੇ ਧੰਨ ਸ਼੍ਰੀ ਗੁਰੂ ਰਾਮਦਾਸ ਦਾ ਗੁਰਿਆਈ ਦਿਵਸ ਅਤੇ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਦਾ ਜੋਤੀ ਜੋਤ ਸਮਾਉਣ ਦਿਵਸ 450 ਸਾਲਾ ਸ਼ਤਾਬਦੀ ਰੂਪ 'ਚ ਮਨਾਇਆ ਜਾ ਰਿਹਾ ਹੈ। 13 ਤਰੀਕ ਤੋਂ ਜਿਹੜੇ ਸਮਾਗਮ ਚੱਲ ਰਹੇ ਨੇ, ਮੁੱਖ ਸਮਾਗਮ ਜਿਹੜਾ ਉਹ 18 ਤਰੀਕ ਨੂੰ ਹੈ। ਆਓ ਆਪਾਂ ਹਾਜ਼ਰੀਆਂ ਭਰੀਏ, ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ, ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।